ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ ਲੋਕਰਾਏ ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਬਿਕਰਮਜੀਤ ਸਿੰਘ ਮਜੀਠੀਆ ਦੇ PA ਦੇ ਘਰ ਪਹੁੰਚ ਗਈ ਵਿਜੀਲੈਂਸ। PA ਨੇ ਕੀਤੇ ਅਹਿਮ ਤੇ ਵੱਡੇ ਖੁਲਾਸੇ। PA ਦੇ ਕੋਲੋਂ ਉਹ ਡਾਇਰੀਆਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੀਆਂ ਡਾਇਰੀਆਂ ਦੇ ਵਿੱਚ ਉਹ ਨੋਟ ਕਰਦਾ ਸੀ ਡਰੱਗ ਮਨੀ ਦਾ। ਉਹ ਸਾਰਾ ਪੈਸਾ ਲੈਣ ਦੇਣ ਉਸ PA ਦੇ ਥਰੂ ਹੁੰਦਾ ਸੀਗਾ ਔਰ PA ਖੁਦ ਗੱਡੀ ਸਰਕਾਰੀ ਦੇ ਵਿੱਚ ਇਹ ਪੈਸਾ ਲੈ ਕੇ ਅੱਗੇ ਡਰੱਗ ਮਨੀ ਦਾ ਉਹ ਵੰਡਦੇ ਸੀਗੇ, ਉਹਨਾਂ ਤੱਕ ਪਹੁੰਚਾਉਂਦਾ ਸੀ ਜਿਹੜਾ ਨਸ਼ਾ ਸਪਲਾਈ ਕਰਦੇ ਸੀ। ਇਹ ਤਲ ਜਿਹੜਾ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ PA ਤਲਬੀਰ ਗਿੱਲ ਹੈ, ਹੁਣ ਭਾਵੇਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਹੈ ਔਰ ਉਸ ਦੇ ਬਿਆਨ ਕਲਮਬੱਧ ਕਰਨ ਵਾਸਤੇ ਅੱਜ ਵਿਜੀਲੈਂਸ ਉਹਨਾਂ ਦੇ ਘਰ ਪਹੁੰਚੀ ਹੈ। ਸੋ ਤਲਬੀਰ ਗਿੱਲ ਨੇ ਵੱਡੇ ਖੁਲਾਸੇ ਕੀਤੇ ਨੇ। ਜਿਵੇਂ ਹੀ ਵਿਜੀਲੈਂਸ ਦੀ ਟੀਮ ਅੱਜ ਦੋ ਵਜੇ ਅੰਮ੍ਰਿਤਸਰ ਸਥਿਤ ਤਲਬੀਰ ਦੇ ਘਰ ਪਹੁੰਚੀ ਤਾਂ ਵਿਜੀਲੈਂਸ ਦੇ ਅਨੁਸਾਰ ਤਲਬੀਰ ਨੇ ਸਾਹਮਣੇ ਨਸ਼ਾ ਤਸਕਰਾਂ ਨਾਲ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਰਿਹਾ ਹੈ। ਇਸ ਦੇ ਬਾਰੇ ਉਹਨਾਂ ਨੇ ਇਹ ਗੱਲ ਕਬੂਲੀ ਹੈ। ਇਸ ਲਈ ਮਜੀਠੀਆ ਡਰੱਗ ਮਨੀ ਕੇਸ 'ਚ ਤਲਬੀਰ ਦੀ ਗਵਾਹੀ ਬਹੁਤ ਮਹੱਤਵਪੂਰਨ ਹੈ। ਸੋ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਦਾ ਇਲਜ਼ਾਮ ਹੈ ਕਿ ਮਜੀਠੀਆ ਦੇ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਹਵਾਲਾ ਕਾਰੋਬਾਰ ਦੇ ਸਬੂਤ ਮਿਲੇ ਹਨ। ਇਹ ਇਲਜ਼ਾਮ ਹੈ ਕਿ ਮਜੀਠੀਆ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦਰਮਿਆਨ ਮੰਤਰੀ ਰਹਿੰਦੇ ਹੋਏ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਵਿੱਚ ਛੇ ਹਜ਼ਾਰ ਕਰੋੜ ਰੁਪਏ ਦਾ ਸਿੰਥੈਟਿਕ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਸੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ। ਉਸ ਸਮੇਂ ਸੂਬੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਔਰ ਮਜੀਠੀਆ ਇਸ ਵਿੱਚ ਸਰਕਾਰ ਵਿੱਚ ਮੰਤਰੀ ਸਨ। ਐਨ ਆਰ I ਮੰਤਰੀ ਹੋਣ ਦੇ ਨਾਤੇ ਜੋ ਵਿਦੇਸ਼ਾਂ ਤੋਂ ਨਸ਼ਾ ਸਪਲਾਇਰ ਪਿੰਦੀ ਤੇ ਸੱਤਾ ਆਉਂਦੇ ਸੀ, ਉਹ ਮਜੀਠੀਆ ਦੇ ਜਿਗਰੀ ਯਾਰ ਸੀ ਔਰ ਮਜੀਠੀਆ ਦੇ ਜਿਹੜੇ ਘਰ ਰੁਕਦੇ ਸੀ। ਜੋ ਇਹ ਨਸ਼ਾ ਸਪਲਾਈ ਹੁੰਦਾ ਸੀ, ਉਹ ਜਦੋਂ ਮਜੀਠੀਆ ਆਪਣੇ ਕਾਫਲੇ ਦੀਆਂ ਗੱਡੀਆਂ ਤੋਰਦਾ ਸੀ ਸਰਕਾਰੀ, ਉਹਨਾਂ ਗੱਡੀਆਂ ਦੇ ਵਿੱਚ ਕਰੋੜਾਂ ਰੁਪਈਆ ਡਰੱਗ ਮਨੀ ਹੁੰਦੀ ਸੀ ਔਰ ਨਸ਼ਾ ਹੁੰਦਾ ਸੀਗਾ ਜਿਹੜਾ ਅੱਗੇ ਸਪਲਾਈ ਹੋਣਾ ਹੁੰਦਾ ਸੀ। ਇਸ ਦੇ ਖੁਲਾਸੇ ਕੀਤੇ ਨੇ ਤਲਬੀਰ ਗਿੱਲ ਨੇ। ਤਲਬੀਰ ਗਿੱਲ ਦੇ ਕੋਲੋਂ ਉਹ ਡਾਇਰੀਆਂ ਪੁੱਛੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਨਸ਼ਾ ਸਪਲਾਈ ਦਾ ਪੈਸਾ ਲਿਖਿਆ ਹੁੰਦਾ ਸੀ। ਸੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਵਿਜੀਲੈਂਸ ਨੇ ਐਫ ਆਈ ਆਰ ਨੇ ਮਜੀਠੀਆ ਨਾਲ ਜੁੜੀਆਂ ਮਹੱਤਵਪੂਰਨ ਵਿੱਤੀ ਬੇਨਿਯਮੀਆਂ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਉਹਨਾਂ ਦੀਆਂ ਕੰਪਨੀਆਂ ਵਿੱਚ ਜਮ੍ਹਾਂ ਪੰਜ ਸੌ ਚਾਲੀ ਕਰੋੜ ਰੁਪਏ ਦੇ ਬੇਹਿਸਾਬ ਪੈਸੇ ਦਾ ਖੁਲਾਸਾ ਹੋਇਆ। ਇਹਨਾਂ ਵਿੱਚੋਂ ਇੱਕ ਸੌ ਇਕਾਹਠ ਕਰੋੜ ਰੁਪਏ ਬਿਨਾਂ ਸਹੀ ਦਸਤਾਵੇਜ਼ਾਂ ਤੇ ਖਾਤਿਆਂ ਵਿੱਚ ਜਮ੍ਹਾਂ ਕੀਤੇ ਗਏ ਹਨ, ਜਦੋਂ ਕਿ ਇੱਕ ਸੌ ਇਕਤਾਲੀ ਕਰੋੜ ਰੁਪਏ ਜਾਅਲੀ ਸ਼ੈਲ ਕੰਪਨੀਆਂ ਰਾਹੀਂ ਭੇਜੇ ਗਏ ਹਨ, ਜੋ ਕਿ ਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੈ। ਸੋ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਤਲਬੀਰ ਗਿੱਲ ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਹੋਰ ਪਕੜ ਮਜ਼ਬੂਤ ਹੋ ਸਕਦੀ ਹੈ ਵਿਜੀਲੈਂਸ ਦੀ। ਇਸ ਤੋਂ ਪਹਿਲਾਂ ਕਿ ਅੱਜ ਬਿਕਰਮਜੀਤ ਸਿੰਘ ਮਜੀਠੀਆ ਦੇ ਅਤੀ ਸਾਥੀ ਰਹੇ ਸਾਬਕਾ ਵਿਧਾਇਕ ਜੋ ਬੋਨੀ ਅਜਨਾਲਾ ਦੇ ਵੱਲੋਂ ਵੀ ਆਪਣੇ ਬਿਆਨ ਦਰਜ ਕਰਵਾਏ ਗਏ ਨੇ, ਜਿਨ੍ਹਾਂ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਮੁੱਖ ਮੰਤਰੀ ਤਤਕਾਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਪੱਤਰ ਵੀ ਲਿਖਿਆ ਸੀ, ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਬੋਨੀ ਅਜਨਾਲਾ ਨੂੰ ਆਪਣੇ ਘਰ ਬੁਲਾਇਆ ਸੀ ਔਰ ਬੋਨੀ ਅਜਨਾਲਾ ਦੇ ਨਾਲ ਉਹਨਾਂ ਨੇ ਉਹ ਨਸ਼ਾ ਤਸਕਰਾਂ ਦੇ ਨਾਲ ਮੁਲਾਕਾਤ ਕਰਵਾਈ ਸੀ ਔਰ ਉਹਨਾਂ ਨੂੰ ਮਜੀਠੀਆ ਆਪਣੇ ਜਿਗਰੀ ਯਾਰ ਦੱਸਦਾ ਸੀਗਾ ਔਰ ਮਜੀਠੀਆ ਦੇ ਵਿਆਹ ਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਉਹ ਖਰਚ ਹੋਇਆ ਸੀਗਾ, ਜਿਸ ਦੇ ਬਾਰੇ ਵੀ ਇਹ ਵੱਡੇ ਖੁਲਾਸੇ ਹੋਏ ਨੇ। ਬੋਨੀ ਅਜਨਾਲਾ ਨੇ ਜੋ ਆਪਣੇ ਬਿਆਨ ਦਰਜ ਕਰਵਾਏ ਨੇ ਔਰ ਤਲਬੀਰ ਗਿੱਲ ਦੇ ਵੱਲੋਂ ਵੀ ਬਿਆਨ ਦਰਜ ਕਰਵਾ ਦਿੱਤੇ ਗਏ ਨੇ, ਜੋ ਹੁਣ ਮਜੀਠੀਆ ਦੇ ਉੱਪਰ ਪਕੜ ਮਜ਼ਬੂਤ ਹੋ ਗਈ ਹੈ ਵਿਜੀਲੈਂਸ ਦੀ। ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਅਸੀਂ ਪੱਕੇ ਪੈਰੀ ਹੱਥ ਪਾਉਣੇ ਆ, ਉਹ ਪੱਕੇ ਪੈਰੀ ਹੱਥ ਹੁਣ ਪੈ ਚੁੱਕੇ ਨੇ, ਜੋ ਬਿਕਰਮਜੀਤ ਸਿੰਘ ਮਜੀਠੀਆ ਨੂੰ ਹੁਣ ਮਜੀਠੀਆ ਦੀ ਜ਼ਮਾਨਤਾਂ ਵੀ ਨਹੀਂ ਹੋ ਸਕਦੀਆਂ, ਲੰਬਾ ਸਮਾਂ ਮਜੀਠੀਆ ਨੂੰ ਜੇਲ੍ਹ ਵਿੱਚ ਰਹਿਣਾ ਪੈ ਸਕਦਾ ਹੈ।